ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤ ਵੇਲੇ 3 ਵਜੇ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਗੇੜ ਦੇ ਬਾਹਰ ਤੋਂ ਸੱਚਖੰਡ ਦੇ ਵਿੱਚ ਬਰਾਜ਼ਮਾਨ ਤੰਤਨ ਸਿਰਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਸਥਾਨ ਦੇ ਗੇੜ ਦੇ ਬਾਹਰ ਤੋਂ ਤੰਤਨ ਬਾਬਾ ਸੇਖਪ੍ਰੀਤ ਜੀ ਉਹਨਾਂ ਦੇ ਸਥਾਨ ਦੇ ਗੇੜ ਦੇ ਬਾਹਰ ਤੋਂ ਗੁਰੂ ਗ੍ਰੰਥ ਸਾਹਿਬ ਜੀ ਤੰਤਨ ਬਾਬਾ ਸੇਖਪ੍ਰੀਤ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਨ ਪਰਵਾਵਾਂਗੇ ਅਰਦਾਸ ਬੇਨਤੀਆਂ ਕਰਵਾਵਾਂਗੇ ਅੱਜ ਦਿਨ ਸ਼ਨੀਵਾਰ ਹੈ 10 ਜਨਵਰੀ ਹੈ ਦੇਸੀ ਮਹੀਨਾ 27 ਪੋ ਹੈ ਕਰੋ ਦਰਸ਼ਨ ਤੰਤਨ ਬਾਬਾ ਸੇਖ ਫਰੀਦ ਜੀ ਦੇ ਸੱਜੇ ਪਾਸੇ ਸੱਚਖੰਡ ਦੇ ਵਿੱਚ ਬਿਰਾਜਮਾਨ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਫਰੀਦ ਹਾਲ ਦੇ ਗੇੜ ਦੇ ਬਾਹਰ ਤੋਂ ਪਰੋਹਾਇਆਂ ਕਰੋ ਦਰਸ਼ਨ ਜੀ ਕੱਬੇ ਪਾਸੇ ਤੰਤਨ ਬਾਬਾ ਸੇਖ ਫਰੀਦ ਜੀ ਦੇ ਸਥਾਨ ਦੇ ਗੇੜ ਦੇ ਬਾਹਰ ਤੋਂ ਵੀ ਪਰੋਹਾਇਆਂ ਕਰੋ ਦਰਸ਼ਨ ਜੀ ਰੋਜ਼ਾਨਾ ਦੀ ਤਰ੍ਹਾਂ 3:30 ਵਜੇ ਗੇਟ ਖੁੱਲਣਗੇ 4 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ ਤੁਹਾਨੂੰ ਸੱਚਖੰਡ ਸਾਹਿਬ ਤੋਂ ਪ੍ਰਕਾਸ਼ ਸਤਾਨ ਤੇ ਜਾਣ ਸਮੇਂ ਔਰ ਪ੍ਰਕਾਸ਼ ਹੋਣ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਉਸ ਤੋਂ ਬਾਅਦ ਜੋ ਹੁਕਮਨਾਮਾ ਸਾਹਿਬ ਆਉਣਗੇ ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ ਫਿਲਹਾਲ ਤੁਸੀਂ ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਜਦੋਂ ਉੱਠੋਗੇ ਆਪਣਾ ਫੋਨ ਖੋਲੋਗੇ ਫੋਨ ਹੋ ਰਹੀਂ ਜਰੂਰ ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਕਰ ਦੁਆਰਾ ਸਾਬ ਕਿਲਾ ਬਾਬਾ ਫਰੀਦ ਜੀ ਦੇ ਗੇੜ ਦੇ ਬਾਹਰ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਧੰਨ ਬਾਬਾ ਸੇਖ ਫਰੀਦ ਜੀ ਉਹਨਾਂ ਦੇ ਸਥਾਨ ਦੇ ਗੇੜ ਤੇ ਬਾਹਰ ਤੋਂ ਹਾਇਰੀਆਂ ਪਰ ਕੇ ਅਰਦਾਸ ਬੇਨਤੀਆਂ ਕਰਿਓ ਜੀ ਤਾਂ ਜੋ ਤੁਹਾਡਾ ਅਤੇ ਤੁਹਾਡੇ ਪਰਿਵਾਰ ਦਾ ਅਤੇ ਸਭ ਦਾ ਦਿਨ ਵਧੀਆ ਬੀਤੇ ਹੋ ਸਕੇ ਸਾਡੇ ਵੱਲੋਂ ਵੀ ਇਹੇ ਅਰਦਾਸ ਬੇਨਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਫਰੀਦ ਜੀ ਸਾਹਿਬ ਤੇ ਮਿਹਰ ਭਰਿਆ ਆਸ਼ਰ ਰੱਖਣ ਤੰਦਰੁਸਤੀਆਂ ਬਖਸ਼ਣ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ